Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਇਹ ਘਰ ਦੀਆਂ ਤਸਵੀਰਾਂ ਜਿੱਥੇ ਪੁਲਿਸ ਵੱਲੋਂ Notice ਲਗਾਏ ਜਾ ਰਹੇ ਨੇ। ਇਹ ਘਰ ਚਿੱਟਾ ਕੁਈਨ ਬਰਖਾਸਤ ਮਹਿਲਾ ਕਾਂਸਟੇਬਲ Amandeep Kaur ਦੀਆਂ ਘਰ ਦੀਆਂ ਨੇ, ਜਿੱਥੇ ਇਸ ਘਰ ਨੂੰ ਪੁਲਿਸ ਵੱਲੋਂ ਫਰੀਜ਼ ਕਰ ਦਿੱਤਾ ਗਿਆ ਹੈ ਤੇ ਇਸ ਦੀ ਜਾਂਚ ਚੱਲ ਰਹੀ ਹੈ। ਤੇ ਇਸ ਦੇ ਨਾਲ ਸਿਰਫ ਇੱਕ ਇਹੀ ਘਰ ਨਹੀਂ, ਇਸ ਦੇ ਨਾਲ ਉਸ ਦੀ ਥਾਰ ਗੱਡੀ, ਬੁਲਟ ਮੋਟਰਸਾਈਕਲ ਤੇ ਇੱਕ ਹੋਰ ਪਲਾਟ ਜਿਸ ਦੀ ਕੀਮਤ ਤਕਰੀਬਨ ਅਠਾਰਾਂ ਲੱਖ ਤੋਂ ਵੱਧ ਹੈ ਤੇ ਇਸ ਘਰ ਦੀ ਕੀਮਤ ਨੜਿਨਵੇਂ ਲੱਖ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਜ ਪੁਲਿਸ ਵੱਲੋਂ ਫਰੀਜ਼ ਦਾ Notice ਲਗਾ ਦਿੱਤਾ ਗਿਆ। ਫਰੀਜ਼ Notice ਦਾ ਮਤਲਬ ਕਿ ਨਾ Amandeep Kaur ਇਸ ਘਰ ਨੂੰ ਵੇਚ ਸਕੇਗੀ ਤੇ ਨਾ ਹੀ ਇਸ ਦੇ ਉੱਤੇ ਕੋਈ ਹੋਰ ਕੰਮ ਹੋ ਪਾਵੇਗਾ ਤੇ ਜਦੋਂ ਤੱਕ ਇਸ ਦਾ ਪੂਰਾ ਕੇਸ ਚੱਲ ਰਿਹਾ ਹੋਵੇਗਾ। ਤੇ ਹੋਰ ਕੀ ਕੁਝ ਦੱਸਿਆ ਪੁਲਿਸ ਅਫਸਰਾਂ ਨੇ, ਤੁਸੀਂ ਆਪ ਹੀ ਸੁਣ ਲਵੋ।
ਮੈਂ ਇੱਕ ਤੇ ਇਹ ਕੋਠੀ ਹੈਗੀ ਜਿਹੜੀ ਬਰਾਟ ਗ੍ਰੀਨ ਦੀ
ਹਾਂਜੀ, ਕਿੰਨੀ ਅਮਾਉਂਟ ਹੈ ਇਹਦੀ ਕੋਠੀ ਦੀ?
ਨੜਿਨਵੇਂ ਲੱਖ।
ਨੜਿਨਵੇਂ ਲੱਖ ਦੀ। ਤੇ ਇਸ ਤੋਂ ਇਲਾਵਾ ਹੋਰ ਜੀ ਕਹਿੰਦੇ
ਇਹ ਟੋਟਲ ਜਿਹੜੀ ਹੈਗੀ ਇੱਕ ਕਰੋੜ ਪੈਂਤੀ ਲੱਖ ਉਨਤਾਲੀ ਹਜ਼ਾਰ ਸਮਥਿੰਗ ਦੀ ਜਿਹੜੀ ਪ੍ਰਾਪਰਟੀ ਇਹਨਾਂ ਦੀ ਜਿਹੜੀ ਸੀਗੀ ਫਰੀਜ਼ ਹੋਈ ਹੈ।
ਫਰੀਜ਼ ਹੋਈ ਹੈ।
ਇਹ ਬਰਾਟ ਗ੍ਰੀਨ ਕਲੋਨੀ ਦੇ ਵਿੱਚ। ਇੱਕ ਇੱਥੇ ਰਿੰਗ ਰੋਡ ਦੇ ਉੱਪਰ ਪਲਾਟ ਹੈਗਾ ਗਾ, ਉਹ ਵੀ ਉਹਦੇ ਵੀ ਸਾਡੇ ਕੋਲ ਫਰੀਜ਼ਿੰਗ ਦੇ ਆਰਡਰ ਆਏ ਹੈਗੇ। ਇੱਕ ਥਾਰ ਗੱਡੀ ਦੇ ਆਏ ਹੈਗੇ, ਇੱਕ ਬੁਲਟ ਮੋਟਰਸਾਈਕਲ ਹੈਗਾ ਤੇ ਤਿੰਨ ਮੋਬਾਈਲ ਜਿਹੜੇ ਹੈਗੇ ਔਰ ਇੱਕ ਜਿਹੜੀ ਹੈਗੀ ਘੜੀ। ਇਹਨਾਂ ਚੀਜ਼ਾਂ ਦੇ ਸਾਡੇ ਕੋਲ ਫਰੀਜ਼ਿੰਗ ਆਰਡਰ ਜਿਹੜੇ ਆਏ।
ਸਰ, ਜਿਹੜੀ ਮੂਵੇਬਲ ਪ੍ਰਾਪਰਟੀ ਹੈ, ਜਿਵੇਂ ਗੱਡੀਆਂ ਹੈਗੀਆਂ ਨੇ, ਉਹਨਾਂ ਨੂੰ ਫਿਰ ਤੁਸੀਂ ਆਪਣੇ ਕਬ- ਕਬਜ਼ੇ 'ਚ ਲਓਗੇ, ਕੀ ਕਰੋਗੇ?
ਜੀ ਨਹੀਂ, ਕਬਜ਼ੇ 'ਚ ਨਹੀਂ ਜੀ, ਇਹ ਇਹ ਮਤਲਬ ਅੱਗੇ ਇਹਨੂੰ ਖਰੀਦ ਵੇਚ ਨਹੀਂ ਕਰ ਸਕਣਗੇ ਜੀ ਇਹ ਜਿੰਨਾ।
ਗੱਡੀ ਰਹੇਗੀ ਕਿੱਥੇ ਫਿਰ? ਉਹ ਵਹੀਕਲ ਰਹਿਣਗੇ ਕਿੱਥੇ?
ਹਾਂਜੀ, ਵਹੀਕਲ ਤੇ ਜੀ ਯੂਜ਼ ਯੂਜ਼ ਤਾਂ ਕਰ ਹੀ ਸਕਦੇ ਆ। ਯੂਜ਼ ਦਾ ਤਾਂ ਜਿੰਨਾ ਚਿਰ ਮਾਨਯੋਗ ਅਦਾਲਤ ਦਾ ਕੋਈ ਫੈਸਲਾ ਨਹੀਂ ਆਉਂਦਾ, ਉਹਨਾਂ ਚਿਰ ਤਾਂ ਯੂਜ਼ ਤਾਂ ਕਰ ਹੀ ਸਕਦੇ ਆ।
ਨਹੀਂ, ਵਹੀਕਲ
ਜਿਹੜਾ ਨਹੀਂ, ਜਿਹੜੀ ਥਾਰ ਗੱਡੀ ਹੈਗੀ ਉਹ ਤਾਂ ਸਾਡੇ ਕਬਜ਼ੇ ਦੇ ਵਿੱਚ ਹੈਗੀ ਵੀ ਹੈ।
ਪੁਲਿਸ ਦੇ ਅੰਡਰ ਰਹਿਣਗੇ? ਹਾਂਜੀ, ਅੱਛਾ ਜੀ।
ਨਹੀਂ, ਇੱਕੋ ਥਾਰ ਇੱਕੋ ਥਾਰ ਗੱਡੀ ਦੇ ਆਰਡਰ ਹੈ।
ਟੋਟਲ ਕਿੰਨੀ ਅਮਾਉਂਟ ਹੈ ਸਰ ਜਿਹੜੀ ਹੈ?
ਇੱਕ ਕਰੋੜ ਪੈਂਤੀ ਲੱਖ ਉਨਤਾਲੀ ਹਜ਼ਾਰ ਪੰਜ ਸੌ ਤਰਾਸੀ ਰੁਪਏ।
ਇੱਕ ਕੱਲ੍ਹ ਐਲੀਗੇਸ਼ਨ ਲਗਾਏ ਨੇ ਗੁਰਮੀਤ ਕੌਰ ਨੇ ਕਿ ਆਡੀ ਗੱਡੀ ਤੇ ਉਹਦੀ ਜਿਹੜੀ ਹੈਗੀ ਹੈ ਇਨੋਵਾ ਗੱਡੀ, ਉਹ ਵਿੱਚ ਨਹੀਂ ਰੱਖੀ ਗਈ, ਤੇ ਇੱਕ ਐਕਟਿਵਾ, ਤਿੰਨ ਚੀਜ਼ਾਂ ਉਹਨੇ ਬੋਲੀਆਂ ਨੇ।
ਜੋ ਜੋ ਵੀ ਚੀਜ਼ਾਂ ਜਿਹੜੀਆਂ ਸੀਗੀਆਂ ਇਹਨਾਂ ਦੇ ਨਾਮ ਪਰ ਸੀਗੀਆਂ, ਉਹ ਅਸੀਂ ਜਿਹੜੀਆਂ ਉਹਨਾਂ ਦੀ ਰਿਪੋਰਟ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਸੀਗਾ। ਉਹਨਾਂ ਨੇ ਜਿਹੜੇ ਸੀ ਇਹਦੇ ਫੈਕਟ ਵੈਰੀਫਾਈ ਕਰਕੇ ਜਿਹੜਾ ਸੀ ਇਹਨਾਂ ਦੇ ਫਰੀਜ਼ਿੰਗ ਆਰਡਰ ਰਿਲੀਜ਼ ਕੀਤੇ।
ਤਾਂ ਸੁਣਿਆ ਤੁਸੀਂ, ਪੁਲਿਸ ਵੱਲੋਂ Amandeep Kaur ਖਿਲਾਫ ਨਿਕਲੇ Notice ਬਾਰੇ ਜਾਰੀ ਸਾਰੀ ਜਾਣਕਾਰੀ ਦਿੱਤੀ ਗਈ, ਜਿਸ ਦੇ ਵਿੱਚ ਉਸ ਦੇ ਘਰ, ਉਸ ਦੀ ਗੱਡੀ ਤੇ ਉਸ ਦੀ ਮੋਟਰਸਾਈਕਲ ਅਤੇ ਹੋਰ ਚੀਜ਼ਾਂ ਨੂੰ ਫਰੀਜ਼ ਕਰਨ ਦੇ ਆਰਡਰ ਮਿਲੇ ਨੇ। ਜ਼ਿਕਰ ਖਾਸ ਹੈ ਕਿ ਬੀਤੇ ਕੱਲ Amandeep Kaur ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਜਿਸ ਦੇ ਵਿੱਚ ਆਏ ਨਾਲੋਂ ਵੱਧ ਸੰਪਤੀ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਵਿਜੀਲੈਂਸ ਵੱਲੋਂ ਦਸ ਚੀਜ਼ਾਂ ਦੀ ਲਿਸਟ ਵੀ ਜਾਰੀ ਕੀਤੀ ਗਈ ਜੀ, ਜਿਸ ਦੇ ਵਿੱਚ ਦੋ ਥਾਰ ਗੱਡੀਆਂ, ਇੱਕ ਬੁਲਟ ਮੋਟਰਸਾਈਕਲ, ਇੱਕ ਘਰ ਜਿਸ ਦੀ ਕੀਮਤ ਨੜਿਨਵੇਂ ਲੱਖ, ਇੱਕ ਪਲਾਟ ਜਿਸ ਦੀ ਕੀਮਤ ਅਠਾਰਾਂ ਲੱਖ, ਇੱਕ ਰੋਲੈਕਸ ਘੜੀ ਜਿਸ ਦੀ ਕੀਮਤ ਇੱਕ ਲੱਖ ਤੇ ਇੱਕ ਆਈਫੋਨ ਤੇਰਾਂ ਗੋਲਡਨ ਕਲਰ ਜਿਸ ਦੀ ਕੀਮਤ ਪੰਤਾਲੀ ਹਜ਼ਾਰ ਤੇ ਇੱਕ ਵੀਵੋ ਦਾ ਫੋਨ ਜਿਸ ਦੀ ਕੀਮਤ ਦੋ ਹਜ਼ਾਰ ਤੇ ਬੈਂਕ ਅਕਾਊਂਟ ਜਿਸ ਦੇ ਵਿੱਚ ਤਕਰੀਬਨ ਲੱਖ ਰੁਪਏ ਸੀਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਫਰੀਜ਼ ਕਰ ਦਿੱਤਾ ਗਿਆ ਤੇ ਅੱਜ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਤੇ ਜਾ ਕੇ Notice ਵੀ ਲਗਾ ਦਿੱਤੇ ਗਏ ਨੇ। ਬਠਿੰਡਾ ਤੋਂ ਕੁਨਾਲ ਬਾਂਸਲ ਦੀ ਰਿਪੋਰਟ।